ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਪੀਰ ਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾਏ, ਜਿਹੜਾ ਕਿ ਕਹਿੰਦਾ ਸੀ ਕਿ ਸੱਤ ਅਸਮਾਨ ਅਤੇ ਸੱਤ ਹੀ ਧਰਤੀਆਂ ਹਨ। ਆਓ ਵੀਡੀਓ ਨੂੰ ਅਖੀਰ ਤੱਕ ਸੁਣੀਏ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਇੱਕ ਵਾਰ ਗੁਰੂ ਨਾਨਕ ਮਹਾਰਾਜ ਕਿਸੇ ਪਿੰਡ ਵਿੱਚ ਜਾਂਦੇ ਹਨ ਜਿੱਥੇ ਕਿਸੇ ਪੀਰ ਦਾ ਡੇਰਾ ਸੀ। ਪਿੰਡ ਵਿੱਚ ਪਹੁੰਚ ਕੇ ਗੁਰੂ ਨਾਨਕ ਦੇਵ ਮਹਾਰਾਜ ਇੱਕ ਦਰਖਤ ਹੇਠਾਂ ਬੈਠ ਜਾਂਦੇ ਨੇ ਅਤੇ ਧਿਆਨ ਲਗਾ ਕੇ ਰੱਬੀ ਬਾਣੀ ਜਪਜੀ ਸਾਹਿਬ ਦੀ ਤੁਕ ਉਚਾਰਦੇ ਹਨ, ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ। ਜਦੋਂ ਇਹ ਤੁਕ ਉਚਾਰ ਰਹੇ ਸਨ ਤਾਂ ਪੀਰ ਦਾ ਚੇਲਾ ਗੁਰੂ ਮਹਾਰਾਜ ਦੇ ਕੋਲੋਂ ਲੰਘ ਰਿਹਾ ਸੀ। ਇਹ ਸਭ ਕੁਝ ਸੁਣ ਕੇ ਪੀਰ ਦਾ ਚੇਲਾ ਗੁਰੂ ਨਾਨਕ ਪਾਤਸ਼ਾਹ ਕੋਲ ਆਇਆ ਅਤੇ ਕਹਿਣ ਲੱਗਾ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਸੱਤ ਪਤਾਲ ਅਤੇ ਸੱਤ ਹੀ ਆਗਾਸ ਹਨ, ਤੁਸੀਂ ਲੱਖਾਂ ਕਿਉਂ ਕਹਿ ਰਹੇ ਹੋ? ਗੁਰੂ ਮਹਾਰਾਜ ਨੇ ਉਸ ਪੀਰ ਦੇ ਚੇਲੇ ਨੂੰ ਕਿਹਾ ਕਿ ਜਿਸ ਨੇ ਜਿੰਨਿਆਂ ਦੇ ਦਰਸ਼ਨ ਕੀਤੇ ਹੋਣਗੇ ਓਨਿਆਂ ਦੀ ਹੀ ਗੱਲ ਕਰਨਗੇ। ਜੇ ਕਿਸੇ ਨੇ ਸੱਤ ਦੇਖੇ ਹਨ ਉਹ ਸੱਤ ਦੀ ਗੱਲ ਕਰੇਗਾ, ਕਿਸੇ ਨੇ ਲੱਖਾਂ ਦੇਖੇ ਹਨ ਉਹ ਲੱਖਾਂ ਦੀ ਗੱਲ ਕਰੇਗਾ। ਗੁਰੂ ਮਹਾਰਾਜ ਕੋਲੋਂ ਇਹ ਗੱਲਾਂ ਸੁਣ ਕੇ ਉਹ ਪੀਰ ਦਾ ਚੇਲਾ ਵਾਪਸ ਆਪਣੇ ਗੁਰੂ ਕੋਲ ਆ ਗਿਆ ਅਤੇ ਆ ਕੇ ਕਹਿਣ ਲੱਗਾ ਕਿ ਪੀਰ ਜੀ, ਦਰਖਤ ਹੇਠਾਂ ਇੱਕ ਵਿਅਕਤੀ ਬੈਠਾ ਹੈ, ਉਹ ਦੱਸ ਰਿਹਾ ਹੈ ਕਿ ਲੱਖਾਂ ਹੀ ਪਤਾਲ ਹਨ ਅਤੇ ਲੱਖਾਂ ਹੀ ਆਕਾਸ਼ ਹਨ ਅਤੇ ਲੋਕਾਂ ਨੂੰ ਗਿਆਨ ਦੇ ਰਿਹਾ ਹੈ। ਤਦ ਪੀਰ ਗੁੱਸੇ ਵਿੱਚ ਆਇਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਕੋਲ ਪਹੁੰਚ ਕੇ ਕਹਿਣ ਲੱਗਾ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਜਦੋਂ ਕਿ ਸੱਤ ਪਤਾਲ ਤੇ ਸੱਤ ਹੀ ਆਕਾਸ਼ ਹਨ। ਤਦ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਿਸ ਦੀ ਜਿੰਨੀ ਭਗਤੀ ਉਹ ਓਨਾ ਹੀ ਦੇਖ ਸਕਦਾ ਹੈ। ਤਾਂ ਪੀਰ ਕਹਿਣ ਲੱਗਾ, ਨਹੀਂ, ਇੱਦਾਂ ਹੋ ਹੀ ਨਹੀਂ ਸਕਦਾ। ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ, ਚਲੋ ਮੈਂ ਲੁਕਦਾ ਹਾਂ, ਤੁਸੀਂ ਮੈਨੂੰ ਲੱਭ ਕੇ ਦਿਖਾਓ। ਜਦੋਂ ਬਾਰ-ਬਾਰ ਪੀਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਸ਼ਰਤ ਰੱਖੀ, ਤਦ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਦੀ ਗੱਲ ਮੰਨ ਲੈਂਦੇ ਹਨ। ਪੀਰ ਸੱਤਵੇਂ ਪਤਾਲ ਤੇ ਛੱਪੜ ਤੇ ਇੱਕ ਪੱਤੇ ਉੱਪਰ ਡੱਡੂ ਦੇ ਰੂਪ ਵਿੱਚ ਬੈਠ ਜਾਂਦਾ ਹੈ। ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਅੱਖਾਂ ਬੰਦ ਕਰਦੇ ਤੇ ਕਹਿੰਦੇ ਹਨ, ਪੀਰ ਜੀ, ਤੁਸੀਂ ਸੱਤਵੇਂ ਪਤਾਲ ਤੇ ਪੱਤੇ ਉੱਪਰ ਡੱਡੂ ਬੈਠਾ ਹੈ, ਉਹ ਤੁਸੀਂ ਹੋ, ਸਾਹਮਣੇ ਆ ਜਾਓ। ਜਦੋਂ ਮਹਾਰਾਜ ਇਹ ਗੱਲਾਂ ਕਹਿੰਦੇ ਹਨ ਤਦ ਉਹ ਪੀਰ ਸਾਹਮਣੇ ਆ ਜਾਂਦਾ ਹੈ ਅਤੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ, ਹੁਣ ਤੁਹਾਡੀ ਵਾਰੀ ਹੈ। ਮਹਾਰਾਜ ਜੀ ਨੂੰ ਜਦੋਂ ਮਹਾਰਾਜ ਜੀ ਨੂੰ ਉਹ ਵਾਰ-ਵਾਰ ਕਹਿੰਦਾ ਹੈ ਤਦ ਮਹਾਰਾਜ ਜੀ ਉਸ ਦੀ ਗੱਲ ਮੰਨ ਲੈਂਦੇ ਹਨ ਅਤੇ ਮਹਾਰਾਜ ਜੀ ਅੱਠਵੇਂ ਪਤਾਲ ਵਿੱਚ ਜਾ ਕੇ ਬੈਠ ਜਾਂਦੇ ਹਨ। ਪੀਰ ਪਾਤਸ਼ਾਹ ਨੂੰ ਬਹੁਤ ਲੱਭਦਾ ਹੈ, ਪਰ ਗੁਰੂ ਨਾਨਕ ਦੇਵ ਜੀ ਉਸ ਨੂੰ ਨਹੀਂ ਲੱਭਦੇ, ਕਿਉਂਕਿ ਪੀਰ ਸੱਤਵੇਂ ਪਤਾਲ ਤੋਂ ਅੱਗੇ ਨਹੀਂ ਸੀ ਦੇਖ ਸਕਦਾ। ਉਸ ਨੂੰ ਜੋ ਗਿਆ ਧੁਰ ਦਰਗਾਹੀ ਗਿਆਨ ਸੀ ਉਹ ਸੱਤ ਪਤਾਲਾਂ ਅਤੇ ਸੱਤ ਆਕਾਸ਼ਾਂ ਦਾ ਹੀ। ਜਦ ਕਿ ਦੂਜੇ ਪਾਸੇ ਗੁਰੂ ਨਾਨਕ ਦੇਵ ਮਹਾਰਾਜ ਖੁਦ ਨਿਰੰਕਾਰ, ਉਹਨਾਂ ਦੁਆਰਾ ਹੀ ਸਾਰੀ ਸ੍ਰਿਸ਼ਟੀ ਬਣਾਈ ਗਈ ਸੀ ਅਤੇ ਉਹਨਾਂ ਨੂੰ ਤਾਂ ਸਾਰੇ ਕਾਸੇ ਦਾ ਗਿਆਨ ਸੀ, ਜਦ ਕਿ ਬਣਾਇਆ ਹੀ ਸਾਰਾ ਕੁਝ ਉਹਨਾਂ ਦੁਆਰਾ ਗਿਆ ਸੀ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਅੱਠਵੇਂ ਪਤਾਲ ਵਿੱਚ ਜਾ ਕੇ ਬੈਠ ਜਾਂਦੇ ਹਨ ਤਾਂ ਪੀਰ ਪਾਤਸ਼ਾਹ ਨੂੰ ਬਹੁਤ ਲੱਭਦਾ, ਪਰ ਗੁਰੂ ਨਾਨਕ ਦੇਵ ਮਹਾਰਾਜ ਉਸ ਪੀਰ ਨੂੰ ਨਹੀਂ ਲੱਭਦੇ, ਕਿਉਂਕਿ ਸੱਤਵੇਂ ਪਤਾਲ ਤੋਂ ਅੱਗੇ ਉਹ ਪੀਰ ਨਹੀਂ ਸੀ ਦੇਖ ਸਕਦਾ। ਫਿਰ ਜਦੋਂ ਪੀਰ ਹਾਰ ਮੰਨ ਲੈਂਦਾ ਹੈ ਅਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਧਿਆਨ ਧਰ ਕੇ ਉਹਨਾਂ ਨੂੰ ਬੇਨਤੀ ਕਰਦਾ ਹੈ, ਤਦ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਪਸ ਆਉਂਦੇ ਹਨ ਅਤੇ ਜਦੋਂ ਮਹਾਰਾਜ ਵਾਪਸ ਆਉਂਦੇ ਹਨ, ਉਹ ਪੀਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਫੜ ਲੈਂਦਾ ਹੈ ਅਤੇ ਆਪਣੀ ਜੋ ਭੁੱਲ ਹੈ ਉਸਦੀ ਖਿਮਾ ਦੀ ਮਾਫੀ ਮੰਗਦਾ ਹੈ ਕਿ ਮਹਾਰਾਜ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਅਤੇ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਸ ਨੇ ਜਿੰਨੀ ਪੜ੍ਹਾਈ ਕੀਤੀ ਹੈ ਉਹ ਓਨਾ ਹੀ ਜਵਾਬ ਦੇ ਸਕਦਾ ਹੈ। ਹੋ ਸਕਦਾ ਹੈ ਤੁਹਾਡੇ ਸਾਹਮਣੇ ਵਾਲਾ ਬੰਦਾ ਸਹੀ ਕਹਿ ਰਿਹਾ ਹੋਵੇ ਅਤੇ ਤੁਹਾਨੂੰ ਉਸ ਚੀਜ਼ ਦਾ ਗਿਆਨ ਨਾ ਹੋਵੇ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਨੇ ਉਸ ਪੀਰ ਨੂੰ ਸਮਝਾਇਆ ਤਦ ਉਹ ਪੀਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਬਣ ਗਿਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ।